ਇਹ ਪੱਤੇ ਇਸ ਤੇਲ ਦੇ ਵਿੱਚ ਪਾ ਲਓ, ਚਿਹਰੇ ਤੋਂ ਦਾਗ ਧੱਬੇ, ਫਿੰਸੀਆਂ, ਕਾਲਾਪਨ ਹਟਾ ਲਓ ਤੇ ਡਾਕਟਰਾਂ ਤੋਂ ਆਪਣਾ ਖਹਿੜਾ ਛਡਾ ਲਓ।
ਚਿਹਰੇ 'ਤੇ ਧੱਬੇ ਆ, ਦਾਗ ਆ, ਫਿੰਸੀਆਂ ਹੋਣ ਜਾਂਦੀਆਂ ਵਾ, ਉਹ ਸਾਰੇ ਨੂੰ ਇਹ ਕਿਉਰ ਕਰੂਗਾ। ਅਤੇ ਮੇਨ ਜਿਹੜਾ ਉੱਥੇ ਕਾਰਨ ਹੈਗਾ ਵਾ ਸਕਿਨ ਦਾ, ਜਿਵੇਂ ਮੰਨ ਕੇ ਚੱਲੋ ਉਮਰ ਤੋਂ ਪਹਿਲਾਂ ਕਈ ਆਪਣਾ ਬੁੱਢੇ ਲੱਗਣ ਲੱਗ ਜਾਂਦੇ ਆ,
ਜਿਹੜੀ ਸਟ੍ਰੈਸ ਹੈਗੀ ਹੈ, ਸਟ੍ਰੈਸ ਕਿਸੇ ਵੀ ਚੀਜ਼ ਦੀ ਹੋਵੇ, ਉਹ ਸਾਡੀ ਸਕਿਨ ਨੂੰ ਖਾ ਜਾਂਦੀ ਹੈ।
ਖਾਣ ਪੀਣ ਬਿਲਕੁਲ ਸਾਡਾ ਜਮਾਂ ਹੀ ਬੇਕਾਰ ਆ, ਖਾਣ ਵਾਲਾ ਸਾਡਾ ਸਿਸਟਮ ਸਹੀ ਨਹੀਂ ਗਾ।
ਹੂੰ ਹੂੰ
ਬਾਹਰੋਂ ਫੂਡ ਖਾਣਾ, ਘਰ ਦਾ ਬੇਹਾ ਖਾਣਾ, ਉਹਦੇ ਨਾਲ ਖਾਜ, ਖੁਜਲੀ, ਧੱਬੇ, ਫਿਣਸੀਆਂ ਹੋ ਜਾਣੀਆਂ ਵਾ। ਕਈਆਂ ਦੀ ਚਮੜੀ ਸਰਾਈਸ ਚਮੜੀ ਵੀ ਗਲਣ ਲੱਗ ਜਾਂਦੀ ਹੈ ਇਹਦੇ ਨਾਲ। ਮੈਡੀਸਨ ਦਿੰਦੇ, ਉਹਦੇ ਨਾਲ ਬਿਲਕੁਲ ਖਾਰਸ਼, ਧੱਬੇ ਹਟ ਜਾਂਦੇ ਆ। ਪਰ ਉੱਤੇ ਲਾਉਣ ਦੇ ਨਾਲ, ਹਲਕਾ ਹਲਕਾ ਲਾਉਣ ਨਾਲ ਤੁਹਾਨੂੰ ਤੁਰੰਤ ਅਸਰ ਮਿਲ ਜਾਂਦਾ ਇਹਦੇ ਨਾਲ ਅੱਗੇ ਨਾਲ ਜੀ।
ਓਕੇ, ਤੁਰੰਤ ਦੱਸਣਾ।
ਹਾਂ, ਕੇਰਾ ਤੁਹਾਨੂੰ ਰਾਹਤ ਮਿਲ ਜਾਂਦੀ ਜ਼ਰੂਰ ਇਹਦੇ ਨਾਲ।
ਜਿਵੇਂ ਇੱਕ ਦਾਣੇ ਜਿਹੇ ਹੋਣ ਲੱਗ ਜਾਂਦੇ ਹੁੰਦੇ ਆ, ਜਦੋਂ ਉਹਨਾਂ ਨੂੰ ਨੱਪਦੇ ਆ ਵਿੱਚੋਂ ਨਿਕਲਦੇ ਹੁੰਦੇ ਜੀ।
ਹਾਂ, ਉਹ ਰਾਤ ਜੀ ਨਿਕਲਦੀ ਹੈ। ਹਾਂ, ਯੈਲੋ ਯੈਲੋ ਮਟੀਰੀਅਲ ਜਿਹਾ ਨਿਕਲਦਾ ਉਹਦੇ ਚੋਂ।
ਹਾਂਜੀ ਹਾਂਜੀ ਬਿਲਕੁਲ ਜੀ, ਉਹ ਹੁੰਦੇ ਆ ਜੀ।
ਠੀਕ ਹੈ।
ਅਤੇ ਜਿਹੜੇ ਝੁਰੜੀਆਂ ਵਾਸਤੇ ਆ, ਉਹ ਹੁੰਦੇ ਜ਼ਿਆਦਾ ਸਟਰੈਸ ਨਾ ਹੁੰਦਾ, ਉਹਦੇ ਵਾਸਤੇ ਫਿਰ ਮੈਡੀਸਨ ਲੈਣੀ ਪੈਂਦੀ ਹੈ ਜੀ।
ਜਦੋਂ ਤੱਕ ਤਾਂ ਉਹਨਾਂ ਦਾ ਮੇਕਅਪ, ਜਦੋਂ ਤੱਕ ਤਾਂ ਵੰਡਰਫੁਲ ਵੰਡਰਫੁਲ, ਤੇ ਜਦੋਂ ਮੇਕਅਪ ਉਤਰ ਗਿਆ ਤੇ ਕਹਿੰਦੇ ਨੇ ਜੀ ਫਿਰ ਇਹ ਕਿੱਧਰ ਗਏ।
ਜਿਹੜਾ ਕੁਦਰਤੀ ਸਾਨੂੰ ਰੱਬ ਨੇ ਦਿੱਤੀ ਜਿਹੜੀ ਉਹ ਚੀਜ਼ ਆ, ਉਹ ਬੜੀ ਸੁੰਦਰ ਆ ਚੀਜ਼ ਕੁਦਰਤੀ, ਅਸੀਂ ਉਹਨੂੰ ਵਿਗਾੜ ਲੈਂਦੇ ਆ।
ਠੀਕ ਹੈ,
ਉਹਨਾਂ ਦੇ ਨਾਲ ਸਕਿਨ ਸਾਡੀ ਜਿਹੜੀ ਮੇਕਅਪ ਕੋਈ ਚੀਜ਼ਾਂ ਲਾਉਂਦੇ ਵੱਧ ਖਰਾਬ ਹੀ ਹੁੰਦੀ ਆ, ਕੋਈ ਉਹ ਫਾਇਦੇ ਤੇ ਕੁਛ ਟਾਈਮ ਦੇ ਖਾਤਰ ਹੁੰਦਾ ਉਹ, ਬਾਅਦ ਦੇ ਵਿੱਚ ਉਹਦਾ ਨੁਕਸਾਨ ਹੀ ਉਹ ਚੀਜ਼ਾਂ ਦੇ ਸਾਰੀਆਂ ਦੇ ਜੀ।
ਓਕੇ ਜੀ ਜੀ
ਜਦੋਂ ਠੰਡਾ ਹੋ ਗਿਆ, ਉਸ ਤੋਂ ਬਾਅਦ ਤੁਸੀਂ ਰਾਤ ਨੂੰ ਸੌਣ ਲੱਗੇ ਜੀ ਇਹਦੇ ਨਾਲ ਚਿਹਰਾ ਸਾਫ਼ ਕਰ ਸਕਦੇ ਆ।
ਹਾਂਜੀ,
ਇਹ ਆਪਾਂ ਤਿੰਨ ਚੀਜ਼ਾਂ ਦਿੰਦੇ ਹਾਂ, ਤਿੰਨ ਯੋਗ ਆ, ਤੇ ਰਿਜ਼ਲਟ ਦਿਨਾਂ 'ਚ ਹੀ ਮਿਲ ਜੂ, ਇੱਕ ਹਫ਼ਤੇ 'ਚ ਰਿਜ਼ਲਟ ਮਿਲ ਜੂ।
ਠੀਕ ਹੈ। ਇਹ ਪੱਤੇ ਇਸ ਤੇਲ ਦੇ ਵਿੱਚ ਪਾ ਲਓ, ਚਿਹਰੇ ਤੋਂ ਦਾਗ ਧੱਬੇ, ਫਿੰਸੀਆਂ, ਕਾਲਾਪਨ ਹਟਾ ਲਓ ਤੇ ਡਾਕਟਰਾਂ ਤੋਂ ਆਪਣਾ ਖਹਿੜਾ ਛਡਾ ਲਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi. Haqeeqat TV Punjabi ਦਾ ਕਾਫਲਾ ਇੱਕ ਵਾਰ ਮੁੜ ਤੋਂ ਪਹੁੰਚਿਆ ਹੈ ਪਿੰਡ ਭਿੰਡਰ ਕਲਾਂ, ਜਿੱਥੇ ਲਾਲ ਹਵੇਲੀ ਵਾਲੇ ਬਾਪੂ vaid ਜੀ ਦੇ ਨੁਸਖੇ ਨੇ, ਫਾਰਮੂਲੇ ਨੇ ਇਸ ਵੇਲੇ ਪੂਰੀ ਦੁਨੀਆ 'ਚ ਬਹੁਤ ਜ਼ਿਆਦਾ ਵਾਇਰਲ ਹੋ ਰਹੇ ਨੇ। ਲੋਕ ਉਹਨਾਂ ਦੇ ਨੁਸਖਿਆਂ ਦੇ ਫਾਰਮੂਲਿਆਂ ਦਾ ਕਾਫੀ ਜ਼ਿਆਦਾ ਫਾਇਦਾ ਵੀ ਲੈ ਰਹੇ ਨੇ। ਪਰ ਅੱਜ ਜਿਹੜੀ ਤੁਹਾਡੀ ਮੁਲਾਕਾਤ ਹੈਗੀ ਹੈ, ਬੜੇ ਵਿਸ਼ੇਸ਼ ਡਾਕਟਰ ਕ੍ਰਿਸ਼ਨ ਸਿੰਘ ਤੂਰ ਹੋਰਾਂ ਨਾਲ ਕਰਵਾਉਣ ਜਾ ਰਹੇ ਹਾਂ, ਜਿਹੜੇ ਕਿ ਕੈਨੇਡਾ ਤੋਂ ਹੁਣੇ-ਹੁਣੇ ਆਏ ਨੇ। ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ, ਸਮਝਾਵਾਂਗੇ ਕਿ ਇਹ ਪੱਤੇ ਤੇ ਇਹ ਤੇਲ ਜਿਹੜੇ ਕਿ ਯੂਜ਼ ਕਰਦੇ ਨੇ ਲੋਕ, ਉਹ ਕਿਵੇਂ ਚਿਹਰੇ ਦਾ ਸੁਹੱਪਣ, ਚਿਹਰੇ ਤੇ ਦਾਗ ਧੱਬੇ ਦੂਰ ਕਰ ਸਕਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਪਹਿਲੀ ਵਾਰ ਤੁਸੀਂ ਸਾਡੇ ਦਰਸ਼ਕਾਂ ਦੇ ਰੂਬਰੂ ਹੋਣ ਲੱਗੇ ਹੋ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਇਹ ਪੱਤੇ ਹੈਗੇ ਨੇ, ਜੇਕਰ ਇਹ ਪੱਤੇ ਅਸੀਂ ਇਸ ਤੇਲ ਦੇ ਵਿੱਚ ਇਸਤੇਮਾਲ ਕਰ ਲਈਏ, ਜਿਹੜਾ ਢੰਗ ਤੁਸੀਂ ਦੱਸਣ ਵਾਲੇ ਹੋ, ਤਾਂ ਜਿਹੜੀ ਸਕਿਨ ਹੈਗੀ ਹੈ ਉਹ ਜਿਵੇਂ ਤੁਹਾਡੀ ਸਕਿਨ ਹੈ ਇਸ ਤਰੀਕੇ ਨਾਲ ਹੋ ਜਾਏਗੀ।
ਬਿਲਕੁਲ ਜੀ, ਪਰ ਇਹਦੇ ਨਾਲ ਜੋ ਵੀ ਆਪਣੇ ਚਿਹਰੇ 'ਤੇ ਧੱਬੇ ਆ, ਦਾਗ ਆ, ਫਿੰਸੀਆਂ ਹੋਣ ਜਾਂਦੀਆਂ ਵਾ, ਉਹ ਸਾਰੇ ਨੂੰ ਇਹ ਕਿਉਰ ਕਰੂਗਾ।
ਠੀਕ ਹੈ।
ਹਾਂਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕੈਨੇਡਾ ਤੋਂ ਆਏ ਹੋ ਤੇ ਕੈਨੇਡਾ ਦੇ ਵਿੱਚ ਵੀ ਸਕਿਨ ਦੀਆਂ ਅਲਰਜੀ ਦੀਆਂ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ। ਬੰਦਾ ਇੱਥੋਂ ਕਿਸੇ ਹੋਰ ਰੂਪ 'ਚ ਜਾਂਦਾ ਹੈ ਤੇ ਉੱਥੇ ਕੋਈ ਹੋਰ ਰੂਪ ਹੀ ਹੋ ਜਾਂਦਾ, ਟੈਨਸ਼ਨ 'ਚ, ਡਿਪਰੈਸ਼ਨ 'ਚ ਜਾ ਕੇ। ਕੀ ਮਤਲਬ ਇੰਨੀ ਵੱਡੀ ਤਾਦਾਦ ਇੱਥੇ ਵੀ ਦਿੱਕਤ ਹੈ, ਲੇਕਿਨ ਕੰਪੈਰੀਟਿਵਲੀ ਸਕਿਨ ਦੀਆਂ ਜਿਹੜੀਆਂ ਪ੍ਰੋਬਲਮਾਂ ਨੇ ਕੈਨੇਡਾ 'ਚ ਕਿਤੇ ਜ਼ਿਆਦਾ ਨੇ।
ਬਿਲਕੁਲ ਜੀ, ਉੱਥੇ ਜ਼ਿਆਦਾਤਰ ਇੱਕ ਤਾਂ ਸਕਿਨ ਬਰਨ ਹੁੰਦੀ ਆ, ਦੂਸ ਜਿੱਦਾਂ ਕਿ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਈਏ ਵੀ ਸੂਰਜ ਨੇੜੇ ਆ, ਜੇ ਆਪਾਂ ਉੱਥੇ ਧੁੱਪੇ ਪੰਜ ਮਿੰਟ ਵੀ ਨਹੀਂ ਖੜ੍ਹ ਸਕਦੇ।
ਠੀਕ ਹੈ, ਉਹ ਕੀ ਹੁੰਦਾ ਜੀ? ਅੱਛਾ
ਬਿਲਕੁਲ ਜੀ, ਜੇ ਉੱਥੇ ਧੁੱਪੇ ਖੜ੍ਹਦੇ ਹਾਂ ਆਪਣੀ ਸਕਿਨ ਬਹੁਤ ਜ਼ਿਆਦਾ ਮੱਚਣ ਲੱਗ ਜਾਂਦੀ ਆ, ਜਲਨ ਹੋਣ ਲੱਗ ਜਾਂਦੀ ਆ, ਇਹ ਦਿੱਕਤਾਂ ਆਉਂਦੀਆਂ ਜੀ।
ਅੱਛਾ, ਠੀਕ ਹੈ। ਅੱਛਾ ਜੀ,
ਅਤੇ ਮੇਨ ਜਿਹੜਾ ਉੱਥੇ ਕਾਰਨ ਹੈਗਾ ਵਾ ਸਕਿਨ ਦਾ, ਜਿਵੇਂ ਮੰਨ ਕੇ ਚੱਲੋ ਉਮਰ ਤੋਂ ਪਹਿਲਾਂ ਕਈ ਆਪਣਾ ਬੁੱਢੇ ਲੱਗਣ ਲੱਗ ਜਾਂਦੇ ਆ।
ਹਾਂਜੀ ਹਾਂ, ਉਹ ਉਹ ਸਾਡਾ ਇੱਕ ਦੋਸਤ ਹੈ ਜੀ ਜਿਹੜਾ ਕੈਨੇਡਾ ਗਿਆ, ਸ਼ਾਇਦ ਉਹ ਰਿਲੇਟ ਵੀ ਕਰ ਲੇ। ਉਹ ਸਾਡੇ ਹਾਣ ਦਾ ਹੈ, ਲੇਕਿਨ ਹੁਣ ਜਦੋਂ ਸਾਡੇ ਨਾਲ ਗੱਲਬਾਤ ਹੁੰਦੀ ਹੈ, ਕਦੇ ਵੀਡੀਓ ਕਾਲ ਕਰਦਾ ਹੈ ਤੇ ਸਾਨੂੰ ਲੱਗਦਾ ਹੈ ਕਿ ਸਾਡਾ ਮਤਲਬ ਵੱਡੇ ਭਰਾਵਾਂ ਤੋਂ ਵੀ ਉੱਪਰ ਦੀ ਗੱਲ ਹੋ ਗਈ। ਉਹਦੀ ਸਕਿਨ ਇੰਨੀ ਜ਼ਿਆਦਾ ਮਤਲਬ ਅਸੀਂ ਕਹਿ ਲਈਏ ਕਿ ਉਲਝ ਗਿਆ ਮਾਮਲਾ।
ਬਿਲਕੁਲ ਜੀ, ਮੇਨ ਉੱਥੇ ਦਿੱਕਤ ਆਉਂਦੀ ਹੈ ਜੀ ਸਟਰੈਸ ਦੀ। ਚਾਹੇ ਉੱਥੇ ਬੰਦੇ ਕੋਲ ਕੰਮ ਹੈਗਾ ਚਾਹੇ ਨਹੀਂ ਹੈਗਾ, ਦੋਨਾਂ ਨੂੰ ਬਰਾਬਰ ਸਟਰੈਸ ਆ। ਠੀਕ ਹੈ, ਜਿਹੜਾ ਤਾਂ ਕੰਮ ਕਰਦਾ।
ਨਹੀਂ, ਉਹ ਕਿਵੇਂ ਜੀ ਡਾਕਟਰ ਸਾਹਿਬ, ਮਾਫ ਕਰਨਾ, ਕਿਉਂਕਿ ਤੁਸੀਂ ਇੱਕ ਗੱਲ ਕਹੀ ਹੈ ਡਾਕਟਰ ਸਾਹਿਬ ਨੇ ਕਿ ਜਿਹਦੇ ਕੋਲ ਕੰਮ ਹੈਗਾ ਫਿਰ ਉਹਨੂੰ ਕਾਹਦੀ ਸਟ੍ਰੈਸ ਜੀ, ਜਿਹਦੇ ਕੋਲ ਕੰਮ ਨਹੀਂ ਹੈਗਾ ਚਲੋ ਉਹਨੂੰ ਤਾਂ ਮੰਨ ਲਿਆ ਜੀ।
ਦੇਖੋ, ਜਿਹਦੇ ਕੋਲ ਕੰਮ ਆ ਜੀ ਉਹਨੂੰ ਕੰਮ ਦੀ ਸਟਰੈਸ ਹੋਊਗੀ। ਕੰਮ 'ਤੇ ਸੁਬਾਹ ਉੱਠ ਕੇ ਸ਼ਿਫਟ 'ਤੇ ਜਾਣਾ, ਕਦੇ ਲੇਟ ਨਾ ਹੋ ਜਾਈਏ, ਫਿਰ ਆ ਕੇ ਆਪਦਾ ਖਾਣ ਪੀਣ ਦਾ ਵੀ ਕਰਨਾ।
ਅੱਛਾ,
ਉੱਥੇ ਚਾਹੇ ਲੇਡੀਜ਼ ਚਾਹੇ ਜੈਂਟਸ ਆ, ਇਹਨਾਂ ਨੂੰ ਬਰਾਬਰ ਹੀ ਕਰਨਾ ਪੈਂਦਾ ਵਾ।
ਠੀਕ ਹੈ,
ਜਿਹੜੀ ਮੇਨ ਦਿੱਕਤ ਉੱਥੇ ਆਉਂਦੀ, ਜਿਹਦੇ ਕੋਲ ਨਹੀਂ ਕੰਮ ਉਹਨੂੰ ਤਾਂ ਹੈਗਾ ਹੀ ਹੈਗਾ ਵੀ ਕੰਮ ਹੈ ਨਹੀਂ ਗਾ।
ਓਕੇ। ਤੇ ਜਿਹੜੇ ਫਿਰ ਸ਼ਿਫਟਾਂ ਲਾ ਕੇ ਸ਼ਿਫਟਾਂ ਲਾ ਲਾ ਕੇ ਸਕਿਨ ਖਰਾਬ ਹੋ ਜਾਂਦੀ ਹੈ।
ਬਿਲਕੁਲ ਜੀ, ਉੱਥੇ ਵੀ ਸਟਰੈਸ ਆ ਜੀ।
ਓਕੇ,
ਸਾਰਿਆਂ ਨਾਲੋਂ ਵੱਡੀ ਦਿੱਕਤ ਹੀ ਉੱਥੇ ਸਟਰੈਸ ਆ। ਤੁਸੀਂ ਕੰਮ ਚਾਹੇ ਹੁਣ ਤੁਹਾਡੇ ਕੋਲ ਕੰਮ ਹੈਗਾ ਵਾ, ਤੁਸੀਂ ਕੰਮ 'ਤੇ ਉੱਠ ਕੇ ਟਾਈਮ ਟੂ ਟਾਈਮ ਜਾਣਾ ਹੀ ਪੈਣਾ ਤੁਹਾਨੂੰ।
ਜਾਣਾ ਹੀ ਪੈਣਾ ਤੇ ਕੰਮ ਵੀ ਪੂਰਾ ਖਿੱਚ ਕੇ ਲੈਂਦੇ ਨੇ ਜੀ ਫਿਰ।
ਖਿੱਚ ਕੇ, ਬਿਲਕੁਲ ਜੀ, ਪੂਰਾ।
ਜੀ ਜੀ ਜੀ। ਸੋ ਸਾਡੇ ਨਾਲ ਲਾਲ ਹਵੇਲੀ ਵਾਲੇ ਬਾਪੂ vaid ਜੀ ਵੀ ਨੇ। vaid ਜੀ, ਤੁਹਾਡਾ ਵੀ ਇੱਕ ਵਾਰ ਬਹੁਤ ਬਹੁਤ ਸਵਾਗਤ ਹੈ ਫਿਰ ਤੋਂ haqeeqat TV Punjabi ਤੇ।
ਹਾਂਜੀ, ਧੰਨਵਾਦ ਤੁਹਾਡਾ ਫਰੂਕੀ ਸਾਹਿਬ ਜੀ।
ਜੀ ਜੀ ਜੀ। ਅੱਛਾ vaid ਜੀ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਦੱਸਿਆ ਕਿ ਜਿਹੜੀ ਸਟ੍ਰੈਸ ਹੈਗੀ ਹੈ, ਸਟ੍ਰੈਸ ਕਿਸੇ ਵੀ ਚੀਜ਼ ਦੀ ਹੋਵੇ ਉਹ ਸਾਡੀ ਸਕਿਨ ਨੂੰ ਖਾ ਜਾਂਦੀ ਹੈ।
ਦੇਖੋ, ਜਦੋਂ ਆਪਾਂ ਨੂੰ ਸਟ੍ਰੈਸ ਹੁੰਦੀ ਆ, ਦਿਮਾਗ ਤੇ ਬ੍ਰੇਨ ਤੇ ਲੋਡ ਪੈਣਾ ਵਾ, ਹਰ ਦਮ ਆਪਣੀ ਨੀਂਦ ਨਹੀਂ ਪੂਰੀ ਉਹਦੇ ਨਾਲ ਹੋਣੀਗੀ, ਟੈਨਸ਼ਨ 'ਚ ਰਹਿਣਾ ਵਾ। ਕਿਉਂ ਇੱਥੇ ਵੀ ਆਪਾਂ ਸਟ੍ਰੈਸ ਲੈਂਦੇ ਘੱਟ ਰਹੇ, ਥੋੜ੍ਹੀ ਜਿਹੀ ਬਾਹਰ ਜ਼ਿਆਦਾ ਆ ਕੰਮਕਾਰ ਕਰਕੇ ਨਾ ਥੋੜ੍ਹੀ ਜ਼ਿਆਦਾ ਲੈਂਦੇ ਆ।
ਹੂੰ ਹੂੰ ਠੀਕ ਹੈ,
ਇੱਥੇ ਆਪਾਂ ਨੂੰ ਹੈ ਜ਼ਰੂਰ ਹੈਗੀ ਆ, ਪਰ ਸਾਡੀ ਆਪ ਦੀ ਪਾਈ ਵੀ ਆ ਇੱਥੇ।
ਹੂੰ ਹੂੰ ਓਕੇ,
ਇੰਡੀਆ ਸਾਡੀ ਆਪ ਦੀ ਪੈਦਾ ਕੀਤੀ ਵੀ ਆ, ਉੱਥੇ ਉਹ ਕੰਮ ਕਰਕੇ ਹੈਗੀ ਆ। ਇੱਥੇ ਅਸੀਂ ਕੋਈ ਫੋਨ ਦੇਖ ਲਿਆ ਜਾਂ ਇੱਧਰ ਉੱਧਰ ਗੱਲਾਂ ਬਾਤਾਂ ਕਰ ਲਈਆਂ, ਸਾਰੀ ਵੀਡੀਓ ਦੇਖੀ ਗਈਆਂ, ਉਹ ਆਪਦੇ ਆਪ ਹੀ ਸਾਡੀ ਪਾਈ ਵੀ ਆ।
ਠੀਕ ਹੈ।
ਸਾਨੂੰ ਕੰਮ ਵੀ ਕੋਈ ਨਹੀਂਗਾ ਤੇ ਵਿਹਲੇ ਵੀ ਜਮਾਂ ਨਹੀਂ ਅਸੀਂ, ਸਾਡੀ ਇਹ ਬਣੀ ਵੀ ਹੈ ਜੀ ਹੁਣ ਜੀ।
ਜੀ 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 ਜੀ। ਉਹੀ ਤੇ ਵੀ ਕਿਸੇ ਨੂੰ ਕਿਹਾ ਜੀ ਵੀ ਤੁਹਾਡੇ ਤੁਸੀਂ ਆ ਜਾਇਆ ਕਰੋ, ਕਦੇ ਗੇੜਾ ਮਾਰ ਲਿਆ ਕਰੋ, ਤੇ ਉਹ ਕਹਿੰਦੇ ਜੀ ਟਾਈਮ ਨਹੀਂ ਲੱਗਦਾ। ਫਿਰ ਪੁੱਛੋ ਵੀ ਕਰਦੇ ਕਿਉਂ, ਕਹਿੰਦੇ ਜੀ ਵਿਹਲੇ ਆ।
ਵਿਹਲੇ ਹੈ ਤੇ ਵੀ ਹੈ ਜੀ। ਕੋਈ ਰਿਸ਼ਤੇਦਾਰੀ ਜਾਂਦਾ ਬਹਿੰਦਾ, ਬਾਅਦ ਚ ਬੋਲੋ ਚਾਹ ਕਰੋ ਜੀ, ਮੈਂ ਮੁੜਨਾ ਛੇਤੀ।
ਹੂੰ
ਅੱਗੇ ਤਿੰਨ ਤਿੰਨ ਚਾਰ ਚਾਰ ਦਾ ਹਫ਼ਤਾ ਹਫ਼ਤਾ ਰਹਿੰਦੇ ਪਹਿਲੇ ਬਾਰੇ ਰਿਸ਼ਤੇਦਾਰੀਆਂ 'ਚ, ਤੇ ਹੁਣ ਤਾਂ ਘੰਟਾ ਨਹੀਂ ਬਹਿੰਦਾ ਜੀ ਕੋਈ ਇੱਥੇ।
ਜੀ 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 ਅੱਛਾ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਡਾਕਟਰ ਕ੍ਰਿਸ਼ਨ ਤੂਰ ਹੋਰਾਂ ਨੇ ਦੱਸਿਆ ਕਿ ਜਿਹੜੇ ਪੱਤੇ ਹੈਗੇ ਨੇ ਤੇਲ ਦੇ ਵਿੱਚ ਜੇਕਰ ਅਸੀਂ ਮਿਲਾ ਲਈਏ ਤੇ ਬੜਾ ਕਰਾਮਾਤੀ, ਬੜਾ ਹੀ ਜਾਦੂਈ ਢੰਗ ਨਾਲ ਜਿਹੜੀ ਸਕਿਨ ਹੈਗੀ ਹੈ, ਇਹਦੇ ਦਾਗ ਧੱਬੇ, ਅਸੀਂ ਗੰਧਲਾਪਨ ਜਿਹੜਾ ਸਕਿਨ ਦਾ ਹੈਗਾ ਖਾਸ ਕਰਕੇ ਚਿਹਰੇ ਦਾ, ਉਹ ਖਤਮ ਹੋ ਸਕਦਾ।
ਹਾਂਜੀ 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 ਹਾਂਜੀ।
ਇਹ ਕਾਰਨ ਕੀ ਹੁੰਦਾ ਜੀ, ਖਰਾਬ ਕਿਉਂ ਹੋਈ ਜਾਂਦਾ, ਚਾਹੇ ਇੱਥੇ ਹੈ ਚਾਹੇ ਬਾਹਰ ਹੈ ਬੰਦਾ?
ਸਾਡੇ ਪਿੱਤ ਦੋਸ਼ ਵੱਧਦਾ ਬੜਾ ਜੀ।
ਪਿੱਤ ਦੋਸ਼ ਜੀ।
ਹਾਂਜੀ, ਜਦੋਂ ਗਰਮੈਸ਼ ਬੋਡੀ ਦੇ ਵਿੱਚ ਜ਼ਿਆਦਾ ਵੱਧਦੀ ਆ, ਉਹਦੇ ਨਾਲ ਫਿਣਸੀਆਂ ਹੁੰਦੀਆਂ ਵਾ। ਖਾਣ ਪੀਣ ਬਿਲਕੁਲ ਸਾਡਾ ਜਮਾਂ ਹੀ ਬੇਕਾਰ ਆ, ਖਾਣ ਵਾਲਾ ਸਾਡਾ ਸਿਸਟਮ ਸਹੀ ਨਹੀਂ ਗਾ।
ਹੂੰ ਹੂੰ
ਬਾਹਰੋਂ ਫੂਡ ਖਾਣਾ, ਘਰ ਦਾ ਬੇਹਾ ਖਾਣਾ, ਉਹਦੇ ਨਾਲ ਖਾਜ, ਖੁਜਲੀ, ਧੱਬੇ, ਫਿਣਸੀਆਂ ਹੋ ਜਾਣੀਆਂ ਵਾ। ਕਈਆਂ ਦੀ ਚਮੜੀਆਂ ਸਰਾਈ ਸਰਾਈ ਚਮੜੀ ਵੀ ਗਲਣ ਲੱਗ ਜਾਂਦੀ ਹੈ ਇਹਦੇ ਨਾਲ, ਤੇ ਉਹ ਚੀਜ਼ਾਂ ਨੂੰ ਇਹ ਬਹੁਤ ਰਾਹਤ ਦਿੰਦੀ ਆ।
ਹਾਂਜੀ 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 ਠੀਕ ਹੈ
ਬੰਦਾ ਅੰਦਰੋਂ ਮੈਡੀਸਨ ਦੇ ਕੇ ਗਰਮੀ ਲੀਵਰ ਦੀ ਕੱਢਣੀ ਪੈਂਦੀ ਖੂਨ ਦੀ ਸਾਨੂੰ, ਫੇਰ ਹੀ ਉਹ ਸਹੀ ਤਰ੍ਹਾਂ ਲੀਵਰ ਦੇ ਵਾਸਤੇ ਜਿਹੜੀ ਮੈਡੀਸਨ ਦਿੰਦੇ, ਉਹਦੇ ਨਾਲ ਬਿਲਕੁਲ ਖਾਰਸ਼ ਧੱਬੇ ਹਟ ਜਾਂਦੇ ਆ।
ਠੀਕ ਹੈ,
ਪਰ ਉੱਤੇ ਲਾਉਣ ਦੇ ਨਾਲ ਹਲਕਾ ਹਲਕਾ ਲਾਉਣ ਨਾਲ ਤੁਹਾਨੂੰ ਤੁਰੰਤ ਅਸਰ ਮਿਲ ਜਾਂਦਾ ਇਹਦੇ ਨਾਲ ਕਿਰਾਂ ਜੀ।
ਓਕੇ, ਤੁਰੰਤ ਦੱਸਣਾ।
ਹਾਂ, ਕੇਰਾ ਤੁਹਾਨੂੰ ਰਾਹਤ ਮਿਲ ਜਾਂਦੀ ਜ਼ਰੂਰ ਇਹਦੇ ਨਾਲ ਜੀ।
ਜੀ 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 ਅਸੀਂ ਤੁਹਾਡੇ ਕੋਲ ਹੋਰ ਵੀ ਸਵਾਲ ਲਵਾਂਗੇ। ਡਾਕਟਰ ਸਾਹਿਬ, ਜਿਹੜੀਆਂ ਇਸ ਵੇਲੇ ਨਾ ਉਹ ਬਰੀਕ ਬਰੀਕ ਜਿਹੀਆਂ ਫਿੰਸੀਆਂ ਹੋਣ ਲੱਗ ਗਈਆਂ ਜਾਂ ਝੁਰੜੀਆਂ ਪੈਣ ਲੱਗ ਗਈਆਂ ਜਵਾਨ ਜਵਾਨ ਮੁੰਡਿਆਂ ਦੇ, ਉਹ ਮਤਲਬ ਪੈਂਤੀ ਚਾਲੀ ਸਾਲ 'ਚ ਹੀ ਪੰਜਾਹ ਪਚਵੰਜਾ ਸਾਲ ਦੇ ਲੱਗਣ ਲੱਗ ਜਾਂਦੇ ਨੇ, ਤੇ ਉਹਨਾਂ ਤੇ ਨੁਸਖਾ ਫਾਰਮੂਲਾ ਕੰਮ ਕਰੇਗਾ ਜਾਂ ਵੈਜ ਨੇ ਤੁਸੀਂ ਮਿਲ ਕੇ ਕੋਈ ਹੋਰ ਨੁਸਖੇ ਫਾਰਮੂਲੇ ਸੈੱਟ ਕੀਤੇ ਨੇ?
ਉਹ ਇਹ ਜ਼ਿਆਦਾ ਤਾਂ ਜਿੱਦਾਂ ਫਿਣਸੀਆਂ ਹੋ ਗਈਆਂ ਜੀ, ਆਪਣਾ ਬਲੈਕ ਹੈੱਡ ਹੋ ਗਏ, ਉਹਨਾਂ 'ਤੇ ਜ਼ਿਆਦਾ ਇਹ ਕੰਮ ਕਰਦਾ ਜੀ।
ਬਲੈਕ ਹੈੱਡ ਕੀ ਹੁੰਦੇ ਨੇ ਜੀ?
ਜਿਵੇਂ ਇੱਕ ਦਾਣੇ ਜਿਹੇ ਹੋਣ ਲੱਗ ਜਾਂਦੇ ਹੁੰਦੇ ਆ, ਜਦੋਂ ਉਹਨਾਂ ਨੂੰ ਨੱਪਦੇ ਆ ਵਿੱਚੋਂ ਨਿਕਲਦੇ ਹੁੰਦੇ ਜੀ।
ਹਾਂ, ਉਹ ਰਾਤ ਜੀ ਨਿਕਲਦੀ ਹੈ। ਹਾਂ, ਯੈਲੋ ਯੈਲੋ ਮਟੀਰੀਅਲ ਜਿਹਾ ਨਿਕਲਦਾ ਉਹਦੇ ਚੋਂ।
ਹਾਂਜੀ ਹਾਂਜੀ ਬਿਲਕੁਲ ਜੀ, ਉਹ ਹੁੰਦੇ ਆ ਜੀ।
ਠੀਕ ਹੈ।
ਅਤੇ ਜਿਹੜੇ ਝੁਰੜੀਆਂ ਵਾਸਤੇ ਆ, ਉਹ ਹੁੰਦੇ ਜ਼ਿਆਦਾ ਸਟਰੈਸ ਨਾ ਹੁੰਦਾ, ਉਹਦੇ ਵਾਸਤੇ ਫਿਰ ਮੈਡੀਸਨ ਲੈਣੀ ਪੈਂਦੀ ਹੈ ਜੀ।
ਅੱਛਾ, ਤੇ ਇਸ ਵੇਲੇ ਨੌਜਵਾਨ ਕਿਉਂ ਜ਼ਿਆਦਾ ਇੰਨੇ ਪ੍ਰਭਾਵਿਤ ਕਿਉਂ ਹੈ ਜੀ ਸਕਿਨ ਦੀਆਂ?
ਬਿਲਕੁਲ ਜੀ।
ਉਹ ਕੋਈ ਜੀ ਥ੍ਰੀ ਡੀ ਫੇਸ਼ੀਅਲ ਕਰਵਾਈ ਜਾ ਰਹੇ ਨੇ ਸਾਡੀਆਂ ਕੁੜੀਆਂ, ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਕੋਈ ਫਾਈਵ ਡੀ ਫੇਸ਼ੀਅਲ ਕਰਵਾਈ ਜਾਂਦੀ ਹੈ, ਕੋਈ ਬਲੀਚ ਕਰਵਾਈ ਜਾਂਦੀ ਹੈ, ਤੇ ਪਰ ਹੋ ਉਲਟਾ ਰਿਹਾ। ਜਦੋਂ ਤੱਕ ਤਾਂ ਉਹਨਾਂ ਦਾ ਮੇਕਅਪ, ਜਦੋਂ ਤੱਕ ਤਾਂ ਵੰਡਰਫੁਲ ਵੰਡਰਫੁਲ, ਤੇ ਜਦੋਂ ਮੇਕਅਪ ਉਤਰ ਗਿਆ ਤੇ ਕਹਿੰਦੇ ਨੇ ਜੀ ਫਿਰ ਇਹ ਕਿੱਧਰ ਗਏ।
ਬਿਲਕੁਲ ਜੀ। ਇਹ ਜ਼ਿਆਦਾ ਦਿੱਕਤ ਆਉਂਦੀ ਜੀ ਜਿਹੜੀਆਂ ਔਰਤਾਂ ਘਰਾਂ ਦੇ ਕੰਮਾਂ ਨੂੰ ਬੋਝ ਮੰਨਦੀਆਂ ਵਾ। ਜਿਵੇਂ ਕਿ ਕੋਈ ਵੀ ਘਰ ਦਾ ਕੰਮ ਆ, ਉਹਨੂੰ ਬੋਝ ਮੰਨਣਾ ਵੀ ਮੈਨੂੰ ਅੱਜ ਵੀ ਕਰਨਾ ਪੈਣਾ ਵਾ, ਮੈਂ ਨੌਕਰਾਣੀ ਲੱਗੀ ਹਾਂ। ਇੱਦਾਂ ਹੀ ਬੰਦੇ ਜਿਵੇਂ ਕੋਈ ਵੀ ਕੰਮ ਹੋਵੇ, ਉਹਨੂੰ ਆਪਦੇ 'ਤੇ ਬੋਝ ਲੈ ਲੈਣਾ ਕੰਮ ਨੂੰ।
ਹਾਂਜੀ,
ਜੇ ਆਪਾਂ ਇੰਜੋਏ ਕਰਾਂਗੇ ਕੰਮ ਨੂੰ, ਫਿਰ ਇਹ ਦਿੱਕਤ ਨਹੀਂ ਆਊਗੀ ਜਿਹੜੀ ਆਪਣੀ ਝੁਰੜੀਆਂ ਦੀ ਆ।
ਠੀਕ ਹੈ। ਅੱਛਾ, ਨਹੀਂ ਉਹ ਕਿਵੇਂ ਜੀ? ਮਤਲਬ ਬੋਝ ਵਾਲੀ ਗੱਲ ਮੈਂ ਸਮਝ ਨਹੀਂ ਤੁਹਾਡੀ।
ਜਦੋਂ ਆਪਾਂ ਕਿਸੇ ਵੀ ਕੰਮ ਦਾ ਬੋਝ ਲਈ ਜਾਣਾ ਜੀ, ਆਪਣਾ ਸਟਰੈਸ ਲੈਵਲ ਵਧਣ ਲੱਗ ਜਾਣਾ ਵਾ, ਕਿਉਂਕਿ ਡੇਲੀ ਇੱਕ ਦਿਨ ਤਾਂ ਹੈ ਨਹੀਂ ਗਾ, ਉਹ daily routine by ਰੂਟੀਨ।
ਅੱਛਾ, daily routine ਵਾਲਾ ਵਰਕ ਹੈ।
ਬਿਲਕੁਲ ਜੀ, ਡੇਲੀ ਸਟਰੈਸ ਰਹਿਣ ਲੱਗ ਗਿਆ, ਉਹਦੇ ਨਾਲ ਸਕਿਨ ਦੀ ਰਿਲੇਟਡ ਪ੍ਰੋਬਲਮ ਹੈਗੀ ਹੀ ਹੈਗੀ ਆ ਜੀ ਇਹ ਝੁਰੜੀਆਂ ਦੀ।
ਠੀਕ ਹੈ। ਅੱਛਾ, ਉਹ ਮਤਲਬ ਜਿਹੜੀਆਂ ਸਾਡੀਆਂ ਭੈਣਾਂ ਰਸੋਈ ਦੇ ਵਿੱਚ ਝੁਰੜਦੀਆਂ ਰਹਿੰਦੀਆਂ, ਜਿਹਨੂੰ ਅਸੀਂ ਕਹਿ ਲਈਏ ਪੰਜਾਬੀ 'ਚ, ਜਾਂ ਆਪਸ 'ਚ ਹੀ ਗੱਲਾਂ ਕਰਦੇ ਵੀ ਮੈਂ ਤੇ ਹੁਣ ਇਹ ਕਰਨਾ, ਹੁਣ ਉਹ ਕਰਨਾ, ਮਤਲਬ ਉਹਨਾਂ ਨੂੰ ਪ੍ਰੋਬਲਮ ਜ਼ਿਆਦਾ ਤੁਸੀਂ ਦੇਖੀ ਹੈ?
ਬਿਲਕੁਲ ਜੀ। ਬਿਲਕੁਲ ਜੀ, ਜਿਹੜਾ ਖੁਸ਼ਦਿਲ ਬੰਦਾ ਹੋਊਗਾ, ਜਿਹਨੂੰ ਕੋਈ ਟੈਨਸ਼ਨ ਹੈ ਨਹੀਂ ਗੀ, ਉਹਦੀ ਸਕਿਨ ਗਲੋ ਕਰੂਗੀ ਹੀ ਕਰੂਗੀ, ਚਾਹੇ ਉਹ ਕੋਈ ਕੁਛ ਚੀਜ਼ ਅਪਲਾਈ ਨਾ ਕਰੇ।
ਹਾਂਜੀ, ਅੱਛਾ, ਮਤਲਬ ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਬਿਲਕੁਲ ਜੀ, ਕੋਈ ਟੈਨਸ਼ਨ, ਬੇਫਿਕਰ ਹਾਂ ਜੀ।
ਜੀ ਜੀ ਜੀ। ਅੱਛਾ, ਫਿਰ ਇਹ ਦੱਸੋ ਵੀ ਜਦੋਂ ਸਕਿਨ ਖਰਾਬ ਹੋਣੀ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਪਹਿਲਾਂ ਤੁਹਾਡਾ, ਤੁਸੀਂ ਦੱਸ ਰਹੇ ਸੀ ਮੈਨੂੰ ਬਿਹਾਈਂਡ ਦਾ ਕੈਮਰਾ, ਤੁਸੀਂ ਜਿਵੇਂ ਮੈਨੂੰ ਦੱਸਿਆ ਕਿ ਅਗਰ ਤੁਹਾਡੀ ਸਕਿਨ ਖਰਾਬ ਹੋਣੀ ਸ਼ੁਰੂ ਹੋਊਗੀ ਤਾਂ ਉਸ ਤੋਂ ਪਹਿਲਾਂ ਤੁਹਾਡਾ ਪੇਟ ਵੀ ਖਰਾਬ ਹੋਊਗਾ, ਉਹ ਕਿਉਂ ਜੀ?
ਹਾਂਜੀ ਹਾਂਜੀ। ਕਿਉਂਕਿ ਜਦੋਂ ਆਪਣੇ ਕੋਈ ਵੀ ਚੀਜ਼ ਆਪਾਂ ਖਾਂਦੇ ਹਾਂ ਜੀ, ਜਦੋਂ ਆਪਾਂ ਨੂੰ ਕਬਜ਼ ਰਹਿਣ ਲੱਗ ਗਈ, ਪੇਟ ਸਾਫ਼ ਨਾ ਹੋਣ ਲੱਗੇ, ਉਦੋਂ ਬਾਅਦ ਜਿਹੜੀ ਸਕਿਨ ਆਪਣੀ ਦੱਸਣ ਲੱਗ ਜਾਂਦੀ ਆ ਵੀ ਆਪਾਂ ਨੂੰ ਪ੍ਰੋਬਲਮ ਸ਼ੁਰੂ ਹੋ ਗਈ ਆ, ਡਲਨੈਸ ਹੋ ਜਾਂਦੀ ਆ।
ਠੀਕ ਹੈ, ਠੀਕ ਹੈ, ਹਾਂਜੀ, ਅੱਛਾ,
ਠੀਕ ਹੈ ਜੀ, ਸਕਿਨ ਆਪਣੀ ਜਿਵੇਂ ਹੋਰ ਹੀ ਤਰ੍ਹਾਂ ਜੇ ਹੋਣ ਲੱਗ ਜਾਂਦੀ ਆਹ ਚੀਜ਼ਾਂ ਜਿਹੜੀਆਂ ਵਾ ਇਹ ਰੱਬ ਜਿਹੀਆਂ ਹੋਣ ਲੱਗ ਜਾਂਦੀਆਂ ਵਾ, ਇਹ ਦਿੱਕਤ ਆਉਣ ਲੱਗ।
ਠੀਕ ਹੈ, ਠੀਕ ਹੈ, ਮਤਲਬ ਖੁਸ਼ਕੀ ਜੀ ਆ ਜਾਂਦੀ ਹੈ।
ਬਿਲਕੁਲ ਜੀ।
ਅੱਛਾ, ਤੇ ਦੇਸੀ ਘੀ ਕੰਮ ਕਰੂਗਾ ਜੀ? ਜੇ ਦੇਸੀ ਘੀ, ਜਿਵੇਂ ਵੈਜ ਦੱਸਦੇ ਨੇ ਵੀ ਦੇਸੀ ਘੀ ਦਾ ਚਮਚਾ ਮਾਰੋ ਅੰਦਰ ਤੇ ਜਿਹੜੀ ਦਾਗ ਧੱਬੇ ਉਹ jalandhar.
ਬਿਲਕੁਲ ਜੀ, ਦੇਸੀ ਘਿਓ ਬਹੁਤ ਵਧੀਆ ਚੀਜ਼ ਆ, ਇਹ ਬੰਦ ਨਹੀਂ ਕਰਨਾ ਚਾਹੀਦਾ, ਪਰ ਇਹ ਜਦੋਂ ਮੱਚ ਗਿਆ ਇਹ ਖਤਮ ਆ।
ਠੀਕ ਹੈ, ਠੀਕ ਹੈ,
ਜਦੋਂ ਦਾਲ ਸਬਜ਼ੀ ਤੁਸੀਂ ਖਾਂਦੇ ਆ, ਗਰਮ ਦਾਲ ਸਬਜ਼ੀ ਦੇ ਵਿੱਚ ਪਾਓ, ਉਹ ਤੁਹਾਡੇ ਲਈ ਅੰਮ੍ਰਿਤ ਆ।
ਅੱਛਾ, ਓਕੇ। ਡਾਕਟਰ ਸਾਹਿਬ, ਸਕਿਨ ਵਾਸਤੇ ਦੇਸੀ ਘੀ ਠੀਕ ਹੈ ਜੀ?
ਹਾਂਜੀ, ਦੇਸੀ ਘਿਓ ਤਾਂ ਬਹੁਤ ਤਕੜੀ ਚੀਜ਼ ਹੈ ਜਿਹਦਾ ਐਨਰਜੀ ਦਿੰਦੀ ਹੈ। ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀਗੇ ਨੱਬੇ ਨੱਬੇ, ਹੁਣ ਵੀ ਦੇਖੋ ਜਿਹੜੇ ਬਜ਼ੁਰਗ ਅੱਸੀ ਨੱਬੇ ਸਾਲ ਦੇ ਆ, ਚਿਹਰੇ ਦਗਦਗ ਕਰਦੇ ਆ।
ਹਾਂਜੀ ਹਾਂਜੀ,
ਤੀਹ ਸਾਲ ਦਾ ਮੁੰਡਾ ਦਾ ਮੁਕਾਬਲਾ ਨਹੀਂ ਕਰ ਸਕਦਾ ਕੋਲੇ ਭੱਜ ਕੇ ਚਿਹਰੇ ਦਾ, ਤੀਹ ਸਾਲ ਦਾ ਤੇ ਬਰਾਬਰ ਉਹਨਾਂ ਤੇ ਹੋਇਆ ਪਿਆ ਬੱਚਾ।
ਬਿਲਕੁਲ ਠੀਕ ਕਹਿ ਰਹੇ ਹੋ। ਠੀਕ ਹੈ,
ਤੇ ਘਿਓ ਤਾਂ ਬਹੁਤ ਵਧੀਆ। ਮੈਂ ਤਾਂ ਹੁਣ ਆਪਾਂ ਜਿਵੇਂ ਪਿੰਡੇ ਤੇ ਲਾਉਣੇ ਆ, ਤੇਲ ਲਾਉਣੇ, ਕੋਈ ਲਾਉਣੇ, ਸਾਡੇ ਅੰਦਰ ਬੋਡੀ ਜਾਂਦਾ, ਐਨਰਜੀ ਦਾ ਸਾਰੀ ਬੋਡੀ ਲਾਉਣ ਦੀ ਲੋੜ ਹੀ ਨਹੀਂ, ਅੰਦਰੋਂ ਬਾਹਰ ਆਉਂਦਾ ਸਗੋਂ ਦੀ।
ਹਾਂਜੀ, ਓਕੇ, ਜੀ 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 ਜੀ। ਅੱਛਾ, ਤੇ ਵੈਸੇ ਫਿਰ ਆਖਿਰ ਦੇ ਵਿੱਚ ਇੱਕ ਬੜਾ ਅਹਿਮ ਸਵਾਲ, ਹੁਣ ਜਿਨ੍ਹਾਂ ਦਾ ਫੇਸ ਖਰਾਬ ਹੋ ਗਿਆ, ਉਹ ਗੋਲੀਆਂ ਵੀ ਖਾ ਰਹੇ ਨੇ ਐਲੋਪੈਥੀ ਵਾਲੀਆਂ, ਉਹ ਕਰੀਮਾਂ ਵੀ ਲਾ ਰਹੇ ਨੇ, ਉਹ ਗੋਰੇ ਹੋਣ ਵਾਲਾ ਨੁਸਖਾ ਨਹੀਂ ਹੈ ਜੀ ਕੋਈ?
ਹਾਂਜੀ ਹਾਂਜੀ। ਜਿਵੇਂ ਫੇਸ ਆਪਣਾ ਸਾਫ਼ ਹੋ ਜਾਂਦਾ ਵਾ ਵਧੀਆ, ਠੀਕ ਹੈ, ਜਿਹੜਾ ਜੋ ਕੁਦਰਤ ਨੇ ਆਪਾਂ ਰੰਗ ਦੇਤਾ ਉਹ ਰੰਗ ਤਾਂ ਉਵੇਂ ਹੀ ਰਹਿਣਾ, ਜੋ ਕੁਦਰਤ ਦੇ ਨਾਲ ਆਪਾਂ ਟੱਕਰ ਨਹੀਂ ਲੈ ਸਕਦੇਗੇ।
ਅੱਛਾ ਜੀ, ਹਾਂਜੀ, ਠੀਕ ਹੈ,
ਠੀਕ ਹੈ ਜੀ, ਉਹ ਕਰੀਮਾਂ ਹੁੰਦੀਆਂ ਜਿੰਨਾ ਚਿਰ ਲਾਉਣੇ ਓਨਾ ਚਿਰ ਆਪਾਂ ਰਹਿੰਦੇ ਹਾਂ।
ਠੀਕ ਹੈ,
ਹਾਂ, ਚਿਹਰਾ ਚਮਕਣ ਲੱਗ ਜੂਗਾ ਤੇ ਦਗ ਦਗ ਕਰੂਗਾ, ਹੱਸੂ ਹੱਸੂ ਕਰੂਗਾ।
ਠੀਕ ਹੈ, ਅੱਛਾ,
ਕੁਛ ਦੇਖਿਆ ਉਹ ਬੱਚੇ ਬੱਚੀਆਂ ਥੋੜ੍ਹੇ ਜਿਹਾ ਆਪਾਂ ਜਿਵੇਂ ਕਹਿੰਦੇ ਨੇ ਦਿਮਾਗ ਬ੍ਰੇਨ ਘੱਟ ਆਪਾਂ ਕਹਿੰਦੇ ਨੇ ਕੰਮ ਕਰਦਾ ਵਾ, ਉਹ ਦੇਖੋ ਕਿਵੇਂ ਚਿਹਰੇ ਤੇ ਗਲੋ ਹੁੰਦੀ ਆ, ਕੋਈ ਖੁਸ਼ ਹੀ ਰਹਿਣਾ ਉਹਨਾਂ ਨੂੰ, ਨਾ ਗਮੀ ਦੀ ਆ ਨਾ ਖੁਸ਼ੀ ਦਾ, ਉਹ ਖੁਸ਼ ਰਹਿਣਾ ਉਹਨਾਂ ਨੇ, ਵਸਦੇ ਰਹਿਣਾ, ਇਹਨੂੰ ਛੇੜ ਲਿਆ ਉਹਨੂੰ ਛੇੜ ਲਿਆ, ਉਹ ਹੱਟੇ ਕੱਟੇ ਰਹਿਣਗੇ ਵਧੀਆ ਤੰਦਰੁਸਤ, ਦੋ ਬੰਦੇ ਤੋਂ ਨਹੀਂ ਸਾਂਭੇ ਜਾਂਦੇ ਉਹ, ਕਿਉਂਕਿ ਉਹਨਾਂ ਦੇ ਜਿਹੜੇ ਮਨ ਖੁਸ਼ ਆ।
ਹਾਂਜੀ, ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਆਪਾਂ ਨੂੰ ਲੱਗਦੇ ਆ ਇਹ ਬ੍ਰੇਨ ਨਹੀਂ ਸਹੀ ਗਏ, ਘੱਟ ਕੰਮ ਕਰਦੇ ਆ, ਪਰ ਉਹ ਦੂਜੇ ਤਰ੍ਹਾਂ ਬਹੁਤ ਪੱਖੋਂ ਬੋਡੀ ਪੱਖੋਂ ਬਹੁਤ ਵਧੀਆ ਤੰਦਰੁਸਤ ਹੁੰਦੇ ਆ, ਜੋਰ ਚੰਦੋਏ ਐ ਹੱਟੇ ਕੱਟੇ ਹੁੰਦੇ ਜੀ, ਕਿਉਂ ਦਿਮਾਗ ਤੇ ਲੋਡ ਨਹੀਂ ਲੈਂਦੇ ਉਹ ਜਮੇ।
ਹਾਂ ਹਾਂ, ਬਹੁਤ ਵਧੀਆ। ਜੀ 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 ਜੀ। ਸਾਡੇ ਸਕਿਨ ਵਾਸਤੇ ਸਭ ਤੋਂ ਬਿਹਤਰੀਨ ਖੁਰਾਕ ਕਿਹੜੀ ਹੈ ਜੀ vaid ਜੀ, ਜਿਹੜੀ ਸਾਡੀ ਸਕਿਨ ਦਗ ਦਗ ਕਰਨ ਲੱਗ ਜੇ, ਫੌੜੇ, ਫਿੰਸੀਆਂ, ਧੱਫੜ, ਖਾਰਿਸ਼, ਰੈਸ਼ਿਜ਼ ਹੋਣ ਹੀ ਨਾ, ਜਿਹੜਾ ਮਰਜ਼ੀ ਮੌਸਮ ਹੋਵੇ?
ਹਾਂਜੀ, ਦੇਖੋ ਵੱਧ ਤੋਂ ਵੱਧ ਸਲਾਦ ਦਾ ਇਸਤੇਮਾਲ ਵੱਧ ਕਰੋ ਜੀ।
ਅੱਛਾ ਜੀ।
ਸਲਾਦ ਕੋਈ ਵੀ ਆ ਵੱਧ ਇਸਤੇਮਾਲ ਕਰੋ, ਪਰ ਹੋਵੇ ਘਰ ਦਾ, ਵੀ ਘਰੇ ਆਪਣੇ ਬੀਜਾ ਵੀ ਨਾ ਵੀ ਰੇਹ ਸਪਰੇਅ ਵਾਲਾ ਹੋਵੇ, ਉਹਦਾ ਕੋਈ ਫਾਇਦਾ ਨਹੀਂ, ਉਹ ਵਰਤੋ ਚਾਹੇ ਨਾ ਵਰਤੋ, ਉਦੋਂ ਨਾ ਵਰਤੋ ਵਧੀਆ ਤੁਸੀਂ।
ਘਰ ਦਾ ਮਤਲਬ ਜੀ? ਠੀਕ ਹੈ। ਠੀਕ ਹੈ।
ਇਵੇਂ ਸਬਜ਼ੀਆਂ ਵਾ, ਉਹ ਵੱਧ ਇਸਤੇਮਾਲ ਕਰੋ, ਪਰ ਹੋਣ ਘਰ ਦੀਆਂ, ਬਜ਼ਾਰੂ ਨਾ ਹੋਵੇ, ਕਿਉਂਕਿ ਅੱਜ ਸਪਰੇਅ ਹੋਈ ਆ, ਦੋ ਤਿੰਨ ਦਿਨ ਬਾਅਦ ਹੀ ਖਾ ਲੈਣੀ ਆ, ਸਿੱਧੀ ਡਾਇਰੈਕਟ ਵਾਲੀ ਜ਼ਹਿਰ ਅੰਦਰ ਜਾਣੀ ਆ ਉਹ।
ਠੀਕ ਹੈ। ਘਰ ਦੀਆਂ ਜੀ। ਠੀਕ ਹੈ। ਠੀਕ ਹੈ। ਨਹੀਂ, ਉਹ ਥੋੜਾ ayurveda ਦੇ ਵਿੱਚ ਕੋਈ ਉਹ ਰੇਹਾਂ ਸਪਰੇਹਾਂ ਦਾ ਅਸਰ ਘੱਟ ਕਰਨ ਵਾਲਾ ਕੋਈ ਨੁਸਖਾ ਹੈ ਜੀ? ਵੀ ਸਾਡੇ ਤਾਂ ਮਜਬੂਰੀ ਹੈ, ਕਿਸੇ ਦੇ ਘਰੇ ਤਾਂ ਲੱਗੀ ਨਹੀਂ ਹੋਈ ਜੀ ਅੱਜ ਕੱਲ੍ਹ।
ਇਹ ਦੇਖੋ ਧੋ ਕੇ ਜਿਵੇਂ ਅਸੀਂ ਦੋ ਤਿੰਨ ਚਾਰ ਵਾਰੀ ਪਾਣੀ ਵਿੱਚ ਦੀ ਕੱਢ ਲੈਂਦੇ ਵੀ ਹੋ ਜਾਂਦੀ ਆ, ਪਰ ਬਹੁਤ ਘੱਟ ਅਸਰ ਨਹੀਂ ਨਿਕਲਦਾ ਗਾ, ਬਹੁਤ ਘੱਟ ਨਿਕਲਦਾ ਵਾ।
ਠੀਕ ਹੈ। ਬਹੁਤ ਘੱਟ।
ਹੁਣ ਧੋ ਧਾ ਕੇ ਬਣਾਉਂਦੇ ਆ ਕਿ ਜਿਹੜੀਆਂ ਮਾਤਾਵਾਂ ਪੈ ਹਾਂ ਮਿੱਠਾ ਡੱਬਾ ਪਾ ਲੈਂਦੇ, ਧੋ ਲੈਂਦੇ ਆ, ਪਰ ਉਹ ਪੂਰਾ ਗੱਲ ਬਹੁਤ ਬਣ ਜਾਂਦੀ ਆ, ਪੰਜਾਹ ਪਰਸੈਂਟ ਤੱਕ ਹੀ ਕਵਰ ਕਰ ਜਾਂਦੇ ਆ, ਪਰ ਸੌ ਪਰਸੈਂਟ ਨਹੀਂ ਕਹਿ ਸਕਦੇ ਅਸੀਂ।
ਹਾਂਜੀ। ਉਹ ਮਿੱਠਾ ਸੋਡਾ ਵੀ ਪਾ ਲੈਂਦੇ ਨੇ ਕਈ ਭੈਣਾਂ ਸਾਡੇ ਮਿੱਠੇ ਸੋਡੇ ਨਾਲ। ਠੀਕ ਹੈ। ਸੌ ਪਰਸੈਂਟ ਨਹੀਂ ਕਹਿ ਸਕਦੇ।
ਹਾਂਜੀ,
ਜੀ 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 ਜੀ। ਅੱਛਾ, ਤੇ ਫਿਰ ਹੁਣ ਸਾਨੂੰ ਇਹ ਦੱਸੋ ਜੀ, ਜਿਹੜਾ ਇਹ ਤੇਲ ਹੈਗਾ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਸਕਿਨ ਹੈਗੀ ਹੈ, ਜੇ ਕਿਸੇ ਦੀ ਸਕਿਨ ਆਲਰੇਡੀ ਬਹੁਤ ਸਾਫ਼ ਸੁਥਰੀ ਹੈ ਤਾਂ ਉਹਦੇ ਤੇ ਗਲੋ ਲਿਆਏਗਾ, ਤੇ ਜਿਨ੍ਹਾਂ ਦੀ ਮਟਮੈਲੀ ਹੋ ਗਈ ਹੈ, ਮਤਲਬ ਜ਼ਿੰਮੇਵਾਰੀਆਂ ਦੇ ਬੋਝ ਹੇਠ ਅਸੀਂ ਕਹਿ ਲਈਏ ਰਸੋਈ ਦੇ ਬੋਝ ਹੇਠ ਦਬ ਕੇ ਰਹਿ ਗਈਆਂ ਸਾਡੀਆਂ ਭੈਣਾਂ, ਜਾਂ ਕੰਮ ਦੇ ਬੋਝ ਹੇਠ ਦਬ ਕੇ ਰਹਿ ਗਏ ਸਾਡੇ ਵੀਰ, ਉਹਨਾਂ ਦੀ ਸਕਿਨ ਦਾ ਕਿਵੇਂ ਇਸਤੇਮਾਲ ਕਰਨ ਕਿ ਇਹਨਾਂ ਨੂੰ ਰਿਜ਼ਲਟ ਬਾਕਮਾਲ ਮਿਲੇ?
ਹਾਂਜੀ, ਬਿਲਕੁਲ।
ਇਹ ਹੈ ਕੀ ਜੀ, ਕਿਹੜੇ ਪੱਤੀਆਂ ਨੇ?
ਇਹਦੇ ਜੀ ਤੁਸੀਂ ਇਹ ਨਿੰਮ ਦੇ ਪੱਤੇ ਆ ਜੀ।
ਅੱਛਾ, ਨਿੰਮ ਦੀਆਂ ਪੱਤੀਆਂ ਨੇ।
ਬਿਲਕੁਲ ਜੀ।
ਠੀਕ ਹੈ।
ਆਹ ਤੁਸੀਂ ਇੰਨਾ ਕੁ ਤੇਲ ਲੈ ਕੇ, ਇਹ ਜੀ ਕੋਕੋਨਟ ਆਇਲ ਆ।
ਇਹ ਕੀ ਦੇਸੀ ਘੀ ਹੈ ਜੀ? ਅੱਛਾ, ਕੋਕੋਨਟ ਆਇਲ ਹੈ। ਜੀ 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 ਜੀ।
ਬਿਲਕੁਲ ਜੀ। ਇਹ 'ਚ ਤੁਸੀਂ ਦਸ ਤੋਂ ਪੰਦਰਾਂ ਨਿੰਮ ਦੇ ਪੱਤੇ ਪਾ ਕੇ ਇਹਨੂੰ ਮੱਠੀ ਮੱਠੀ ਅੱਗ 'ਤੇ ਜਾਣੀ ਕਿ ਪਕਾਉਣਾ ਵਾ।
ਠੀਕ ਹੈ। ਠੀਕ ਹੈ।
ਇੱਕ ਤਾਂ ਇਹ 'ਚੋਂ ਸਮੈਲ ਨਾ ਆਵੇ, ਇੱਕ ਇਹ ਤੇਲ ਮੱਚੇ ਨਾ।
ਠੀਕ ਠੀਕ ਹੈ।
ਮੱਠੀ ਅੱਗ 'ਤੇ ਦਸ ਤੋਂ ਪੰਦਰਾਂ ਮਿੰਟ ਇਹਨਾਂ ਨੂੰ, ਬਿਲਕੁਲ ਜੀ, ਪੰਦਰਾਂ ਮਿੰਟ ਰੱਖੋ।
ਲੋ ਫਲੇਮ ਤੇ ਕਰ ਲਈਏ ਅਸੀਂ। ਠੀਕ ਹੈ। ਠੀਕ ਹੈ।
ਉਦੋਂ ਬਾਅਦ ਇਹਨੂੰ ਠੰਡਾ ਹੋਣ ਲਈ ਰੱਖ ਦਿਓ।
ਠੀਕ ਹੈ।
ਜਦੋਂ ਠੰਡਾ ਹੋ ਗਿਆ, ਉਸ ਤੋਂ ਬਾਅਦ ਤੁਸੀਂ ਰਾਤ ਨੂੰ ਸੌਣ ਲੱਗੇ ਜੀ ਇਹਦੇ ਨਾਲ ਚਿਹਰਾ ਸਾਫ਼ ਕਰ ਸਕਦੇ ਆ।
ਹਾਂਜੀ। ਅੱਛਾ, ਮਤਲਬ ਡਾਇਰੈਕਟਲੀ ਅਪਲਾਈ ਕਰ ਲਈਏ, ਕਾਟਨ ਵਗੈਰਾ ਨਾਲ ਇਸਤੇਮਾਲ ਕਰੀਏ?
ਜਿੱਦਾਂ ਮਰਜ਼ੀ ਜੀ, ਡਾਇਰੈਕਟਲੀ ਵੀ ਕਰ ਸਕਦੇ ਆ, ਕਾਟਨ ਨਾਲ ਵੀ। ਕਾਟਨ ਨਾਲ ਐਵੇਂ ਹੁੰਦਾ ਸੌਫਟ ਕਰਕੇ ਜਿਹੜੇ ਆਪਣੇ ਪੋਰ ਹੁੰਦੇ ਆ ਇਹ ਸਾਫ਼ ਹੋ ਜਾਂਦੇ ਆ ਕਾਟਨ ਨਾਲ ਜੀ।
ਹਾਂਜੀ। ਠੀਕ ਹੈ। ਠੀਕ ਹੈ। ਤੇ ਕਿੰਨੇ ਦਿਨਾਂ 'ਚ ਸਾਨੂੰ ਸਕਿਨ ਤੇ ਅਸਰ ਆਉਣਾ ਸ਼ੁਰੂ ਕਰੂਗਾ? ਮਤਲਬ ਕਈ ਤਾਂ ਉਹ ਮਸ਼ਹੂਰੀਆਂ ਆਉਂਦੀਆਂ ਨੇ ਜੀ ਅੱਜ ਕੱਲ੍ਹ ਵੀ ਰਾਤ ਨੂੰ ਲਾਇਆ ਸਵੇਰੇ ਬੰਦਾ ਗੋਰਾ ਹੋ ਕੇ ਉੱਠ ਖੜਿਆ।
ਉਹ ਜਿਹੜੇ ਪ੍ਰੋਡਕਟ ਹੁੰਦੇ ਜੀ ਉਹ ਟੈਂਪਰੇਰੀ ਹੁੰਦੇ ਆ। ਇਹ ਤਕਰੀਬਨ ਇੱਕ ਵੀਕ ਤੋਂ ਦਸ ਦਿਨ ਲਊਗਾ, ਪਰ ਜੋ ਇਹ ਰਿਜ਼ਲਟ ਦਊਗਾ ਉਹ ਪਰਮਾਨੈਂਟ ਆ।
ਅੱਛਾ ਜੀ।
ਉਹ ਇਹ ਨਹੀਂ ਗਾ ਵੀ ਤੁਸੀਂ ਇਹਨੂੰ ਬੰਦ ਕਰਤਾ ਬਾਅਦ 'ਚ ਫੇਰ ਉੱਦਾਂ ਹੀ ਹੋ ਜੂ।
ਓਕੇ। ਤੇ ਜਿਹੜੇ ਜਿਹੜੀ ਉਹ ਐਲੋਪੈਥੀ ਲਈ ਕਰੀਮਾਂ ਨੇ, ਕੋਈ ਸਨ ਕਰੀਮ ਆ ਗਈ, ਕੋਈ ਫੇਸ ਵਾਸ਼ ਆ ਗਿਆ, ਕੋਈ ਲੋਸ਼ਨ ਆ ਗਿਆ, ਕੋਈ ਕੁਛ ਆ ਗਿਆ, ਉਹਨਾਂ ਦਾ ਸਾਈਡ ਇਫੈਕਟ ਨਾਲ ਵੀ ਸਕਿਨ ਖਰਾਬ ਹੋ ਸਕਦੀ ਹੈ ਜੀ?
ਬਿਲਕੁਲ ਜੀ। ਬਿਲਕੁਲ ਜੀ। ਉਹ ਜਦੋਂ ਆਪਾਂ ਜ਼ਿਆਦਾ ਯੂਜ਼ ਕਰਦੇ ਹਾਂ, ਕਈਆਂ ਤੁਸੀਂ ਦੇਖਿਆ ਹੋਊਗਾ ਚਿਹਰੇ 'ਤੇ ਧੱਬੇ ਜਿਹੇ ਪੈਣ ਲੱਗ ਜਾਂਦੇ ਆ, ਸਕਿਨ ਦਾ ਰੰਗ ਬਦਲਣ ਲੱਗ ਜਾਂਦਾ ਵਾ, ਉਹਦੇ ਨਾਲ ਕਾਫੀ ਪ੍ਰੋਬਲਮ ਆ ਅਗਾਂਹ।
ਹਾਂਜੀ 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 ਹਾਂਜੀ।
ਪਰ ਜਦੋਂ ਏਜ ਵੱਧਦੀ ਉਦੋਂ ਪਤਾ ਲੱਗਦਾ ਉਹਨਾਂ ਨੂੰ, ਪਹਿਲਾਂ ਨਹੀਂ ਪਤਾ ਲੱਗਦਾ ਜੀ।
ਠੀਕ ਹੈ। ਤੇ ਡਾਰਕ ਸਰਕਲ ਜੀ ਡਾਕਟਰ ਸਾਹਿਬ ਕਿਵੇਂ ਸੈੱਟ ਹੋ ਸਕਦੇ ਨੇ ਇਹਦੇ ਨਾਲ?
ਇਹਦੇ ਨਾਲ ਜੀ ਜਦੋਂ ਇਹ ਇਹ ਸਿਰਫ ਇਹਨੇ ਤੁਹਾਡਾ ਬੋ- ਜਿਵੇਂ ਸਕਿਨ ਹੈ, ਇਹਨੂੰ ਵਾਸ਼ ਆਊਟ ਕਰਨਾ ਵਾ, ਡਸਟ ਸਾਰੀ ਨਿਕਲ ਗਈ।
ਠੀਕ ਹੈ, ਮਤਲਬ ਜ਼ਹਿਰਾਂ ਕੱਢ ਦੇਣੀਆਂ ਨੇ।
ਬਿਲਕੁਲ ਜੀ। ਜਿਹੜੇ ਡਾਰਕ ਸਰਕਲ ਆ, ਉਹਦੇ ਲਈ ਆਪਾਂ ਜਿਵੇਂ ਫੋਨ ਜ਼ਿਆਦਾ ਆਪਾਂ ਨਾ ਯੂਜ਼ ਕਰੀਏ ਜ਼ਿਆਦਾ, ਜਿਵੇਂ ਨੀਂਦ ਪ੍ਰੋਪਰ ਚਾਹੀਦੀ ਹੈ, ਜਦੋਂ ਨੀਂਦ ਪ੍ਰੋਪਰ ਆਊਗੀ ਇਹ ਚੀਜ਼ ਆਪਣੀ ਵੈਸੇ ਹੀ ਸਹੀ ਹੋ ਜਾਣੀ ਆ।
ਠੀਕ ਹੈ, ਵੈਸੇ ਸਹੀ ਹੋ ਜਾਣਾ। ਜੀ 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 ਜੀ। ਅੱਛਾ vaid ਜੀ, ਆਖਰੀ ਸਵਾਲ, ਵੀਡੀਓ ਥੋੜੀ ਜਿਹੀ ਲੰਬੀ ਹੋ ਰਹੀ ਹੈ, ਮਾਫ ਕਰਨਾ, ਪਰ ਸਕਿਨ ਦੀਆਂ ਪ੍ਰੋਬਲਮਾਂ ਬੜੀਆਂ ਨੇ ਸਾਡੇ ਬੱਚਿਆਂ ਨੂੰ ਬੱਚਿਆਂ ਨੂੰ। ਅੱਛਾ, ਜਿਹੜੇ ਰੋਜ਼ਾਨਾ ਦੀ ਰੂਟੀਨ ਦੇ ਵਿੱਚ ਚਾਹੇ ਮੁੰਡੇ ਨੇ, ਚਾਹੇ ਉਹ ਕੁੜੀਆਂ ਨੇ, ਚਾਹੇ ਕੰਮਕਾਰੀ ਸਾਡੀਆਂ ਭੈਣਾਂ ਨੇ, ਜਿਹੜੀਆਂ ਰੋਜ਼ਾਨਾ ਮੇਕਅਪ ਕਰਦੀਆਂ ਨੇ, ਉਹਨਾਂ ਦੀ ਮਜਬੂਰੀ ਵੀ ਹੈ, ਕਈਆਂ ਦਾ ਸ਼ੌਂਕ ਵੀ ਹੈ ਮੇਕਅਪ ਕਰਨਾ, ਕਈਆਂ ਦੀ ਮਜਬੂਰੀ ਹੋ ਜਾਂਦੀ ਹੈ, ਕੋਈ ਕੰਮ ਕਰਦਾ ਮਾਹੌਲ ਇਸ ਤਰ੍ਹਾਂ ਦਾ ਹੁੰਦਾ, ਤੇ ਫਿਰ ਜੇਕਰ ਉਹ ਆਪਣੀ ਸਕਿਨ ਨੂੰ ਜਿੰਨੀ ਉਹਦੀ ਉਮਰ ਹੈਗੀ ਹੈ ਉਮਰ ਦੇ ਮੁਤਾਬਕ ਰੱਖਣੀਆਂ ਚਾਹੁੰਦੀਆਂ ਨੇ, ਕੀ ਉਹਨਾਂ 'ਚ ਇਹ ਤੇਲ ਕੰਮ ਕਰੇਗਾ ਜੀ ਉਹ ਰਿਮੂਵ ਕਰਨ ਤੋਂ ਬਾਅਦ ਇਸ ਚੀਜ਼ ਦਾ ਇਸਤੇਮਾਲ ਕਰਨ ਮੇਕਅਪ?
ਹਾਂ, ਇਹ ਕਾਫੀ ਹੱਦ ਤੱਕ ਬਹੁਤ ਵਧੀਆ ਰਿਜ਼ਲਟ ਦੇਊਗਾ ਜੀ ਇਹ।
ਠੀਕ ਹੈ,
ਬਾਕੀ ਸਕਿਨ ਦੇਖ ਕੇ ਪਤਾ ਲੱਗ ਜਾਂਦਾ ਵੀ ਕੰਡੀਸ਼ਨ ਕੀ ਹੈ ਸਕਿਨ ਦੀ।
ਠੀਕ ਹੈ,
ਸਕਿਨ ਸਕਿਨ ਤੇ ਹੁੰਦਾ, ਕਹਿੰਦੇ ਜ਼ਿਆਦਾ ਹੋਵੇ ਉਹ ਅਲੱਗ ਚੀਜ਼ ਹੁੰਦੀ ਆ, ਆਮ ਨਾਰਮਲ ਤੇ ਇਹ ਪੂਰਾ ਵਧੀਆ ਕੰਮ ਕਰੂਗਾ।
ਠੀਕ ਹੈ, ਠੀਕ ਹੈ।
ਜਿਹੜੀ ਆਪਾਂ ਕੋਈ ਮੇਕਅਪ ਕੋਈ ਵੀ ਕਰੀਮਾਂ ਲਾਉਂਦੇ ਆ, ਉਹ ਕੁਛ ਟਾਈਮ ਦੇ ਵਾਸਤੇ ਹੁੰਦੀਆਂ ਵਾ।
ਠੀਕ ਹੈ,
ਜਿੰਨਾ ਬੰਦਾ ਹਾਰ ਸ਼ਿੰਗਾਰ ਤੋਂ ਬਿਨਾਂ ਸੁਨੱਖਾ ਲੱਗਦਾ ਨਾ, ਹਾਰ ਸ਼ਿੰਗਾਰ ਦੇ ਨਾਲ ਤਾਂ ਐਵੇਂ ਕੁਛ ਪਾਲੀ ਲੱਗਦਾ ਵਾ।
ਹਾਂਜੀ, ਠੀਕ ਹੈ।
ਜਿਹੜਾ ਕੁਦਰਤੀ ਸਾਨੂੰ ਰੱਬ ਨੇ ਦਿੱਤੀ ਜਿਹੜੀ ਉਹ ਚੀਜ਼ ਆ, ਉਹ ਬੜੀ ਸੁੰਦਰ ਆ ਚੀਜ਼ ਕੁਦਰਤੀ, ਅਸੀਂ ਉਹਨੂੰ ਵਿਗਾੜ ਲੈਂਦੇ ਆ।
ਠੀਕ ਹੈ, ਓਕੇ
ਉਹਨਾਂ ਦੇ ਨਾਲ ਸਕਿਨ ਸਾਡੀ ਜਿਹੜੀ ਮੇਕਅਪ ਕੋਈ ਚੀਜ਼ਾਂ ਲਾਉਂਦੇ ਵੱਧ ਖਰਾਬ ਹੀ ਹੁੰਦੀ ਆ, ਕੋਈ ਉਹ ਫਾਇਦਾ ਤੇ ਕੁਛ ਟਾਈਮ ਦੇ ਖਾਤਰ ਹੁੰਦਾ ਉਹ, ਬਾਅਦ ਦੇ ਵਿੱਚ ਉਹਦਾ ਨੁਕਸਾਨ ਹੀ ਉਹ ਚੀਜ਼ਾਂ ਦੇ ਸਾਰੀਆਂ ਦੇ ਜੀ।
ਓਕੇ, ਜੀ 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 ਜੀ। ਅੱਛਾ vaid ਜੀ, ਫਿਰ ਕਿਹੜੇ ਹਾਲਾਤਾਂ ਤੱਕ ਸਕਿਨ ਦੀ ਪ੍ਰੋਬਲਮ ਦਾ ਤੁਹਾਡੇ ਕੋਲ ਹੱਲ ਹੈਗਾ?
ਹਾਂ, ਸਕਿਨ ਕੋਈ ਨਹੀਂ, ਜਿੰਨੀ ਮਰਜ਼ੀ ਖਰਾਬ ਹੋ ਜਾਏ, ਉਹ ਫਿਰ ਆਪਣੇ ਜਿਵੇਂ ਕੈਪਸੂਲ ਬਣਦੇ, ਗੋਲੀਆਂ ਬਣਦੀਆਂ ਵਾ।
ਸਰੋਸਿਸ ਤੱਕ?
ਹਾਂ, ਸਰਾਈਸਿਸ ਵੀ ਕਰ ਦਿੰਦਾ ਜਮਾਂ ਸਹੀ ਜੀ ਇਹ, ਤੇ ਸਕਿਨ ਵੀ ਜਿਹੜਾ ਮਰਜ਼ੀ ਸਾਰਾ ਬਿਲਕੁਲ ਠੀਕ ਹੋ ਜਾਊਗਾ ਜੀ।
ਅੱਛਾ,
ਸਰਾਈਸਿਸ ਦਾ ਵੀ ਇਹ ਮਤਲਬ ਦਸ ਪੰਦਰਾਂ ਦਿਨ ਦੇ ਵਿੱਚ ਹੀ ਰਿਜ਼ਲਟ ਦੇ ਦਿੰਦਾ ਵਾ, ਤੇ ਸਕਿਨ ਦਾ ਵੀ ਜਿਹੜੀ ਕੋਈ ਵੀ ਖੂਨ ਦੀ
ਠੀਕ ਹੈ। ਸਕਿਨ ਦੀ ਕਿਹੜੀ ਕਿਹੜੀ ਪ੍ਰੋਬਲਮ ਤੇ ਇਹ ਕੰਮ ਕਰੇਗਾ ਤੇਲ ਜਾਂ ਇਹ ਕੈਪਸੂਲ ਜਿਹੜੇ?
ਇਹ ਜਿਹੜੇ ਕੈਪਸੂਲ ਗੋਲੀ ਆ, ਸਰਾਈਸਿਸ ਤੇ, ਬਵਾਸੀਰ ਤੇ, ਖੂਨੀ ਆ, ਬਾਦੀ ਜਿਹੜੀ ਮਰਜ਼ੀ ਸਾਰੇ ਨੂੰ ਕਵਰ ਕਰੂਗਾ ਇਹ।
ਠੀਕ ਹੈ,
ਸਰੀਰ ਤੇ ਕਿਤੇ ਵੀ ਧੱਬੇ ਆ, ਛਾਈਆਂ ਵਾ, ਮਤਲਬ ਆਪਣੇ ਖਾਰਸ਼ ਬਹੁਤ ਜ਼ਿਆਦਾ ਹੋਣ ਲੱਗ ਜਾਂਦੀ ਆ, ਖਾਰਸ਼ ਕੋ ਤਾਂ ਦੋ ਚਾਰ ਦਿਨ 'ਚ ਹੀ ਹਟਾ ਦਿੰਦਾ ਜੀ ਇਹ, ਦੋ ਤਿੰਨ ਦੇ ਵਿੱਚ ਜਿੰਨੀ ਮਰਜ਼ੀ ਪੁਰਾਣੀ ਆ, ਪਰ ਪੀਰੀਅਡ ਥੋੜ੍ਹਾ ਲੰਮਾ ਖਾਣ ਦਾ, ਮਹੀਨਾ ਦੋ ਮਹੀਨੇ ਲੱਗਦੇ ਆ, ਤੇ ਬਿਲਕੁਲ ਫਿਣਸੀਆਂ ਫੁਣਸੀਆਂ, ਫੋੜਾ ਫਿਣਸੀ ਜੋ ਵੀ ਕਿਤੇ ਸਰੀਰ ਦਾ ਅੰਗ ਗਲਦਾ ਇਹਨੂੰ ਸਹੀ ਕਰ ਦਿੰਦਾ ਬਿਲਕੁਲ ਜੀ ਇਹ।
ਹਾਂਜੀ ਹਾਂਜੀ। ਅੱਛਾ, ਪਰ ਡਾਕਟਰ ਸਾਹਿਬ, ਤੁਸੀਂ ਦੱਸ ਰਹੇ ਸੀ ਇੱਕ ਮਰੀਜ਼ ਨੂੰ ਜਦੋਂ ਮੈਂ ਇੱਥੇ ਬੈਠਾ ਸੀ, ਤੁਸੀਂ ਉਹਨਾਂ ਨੇ ਕਿਹਾ ਜੀ ਮੇਰੀ ਸਕਿਨ ਵੀ ਇੱਕ ਪ੍ਰੋਬਲਮ ਹੈਗੀ ਹੈ, ਤਾਂ ਤੁਸੀਂ ਉਸ ਭੈਣ ਨੂੰ ਕਿਹਾ ਕਿ ਤੁਹਾਨੂੰ ਜਿਹੜੀਆਂ ਮਾਸਿਕ ਪ੍ਰੋਬਲਮ ਹੈਗੀ ਹੈ ਉਹਦੇ ਕਰਕੇ ਤੁਹਾਡੀ ਸਕਿਨ ਖਰਾਬ ਹੈ।
ਹਾਂਜੀ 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 ਹਾਂਜੀ।
ਉਹ ਕੀ ਦੱਸਿਆ ਸੀ ਤੁਸੀਂ ਸਾਡੇ ਦਰਸ਼ਕਾਂ ਨਾਲ ਵੀ ਸ਼ੇਅਰ ਕਰ ਦਿਓ।
ਹਾਂ, ਉਹ ਫਿਰ ਜਿਹੜੀਆਂ ਚੀਜ਼ਾਂ ਨਾ, ਇਹ ਜਦੋਂ ਮਰੀਜ਼ ਆਉਂਦਾ ਵਾ, ਅਸੀਂ ਉਹ ਦੇਖਣਾ ਹੁੰਦਾ ਵੀ ਕਿਉਂ ਉਹਦੇ ਹੋਈ ਆ ਕੋਈ ਵੀ ਚੀਜ਼।
ਹਾਂਜੀ। ਅੱਛਾ, ਅਗਰ ਮਤਲਬ ਕੋਈ ਫਿੰਸੀ ਵੀ ਨਿਕਲੀ ਹੈ ਤਾਂ ਉਹਦੇ ਪਿੱਛੇ ਦੇ ਪਿੱਛੇ ਦੇ ਕਾਰਨ ਤੇ ਜਾਂਦੇ ਹੋ।
ਹਾਂ, ਉਹ ਅਸੀਂ ਹਾਂ ਅਸੀਂ ਮੁੱਢੋਂ ਦੇਖਣਾ ਵੀ ਸ਼ੁਰੂਆਤ ਕਿੱਥੋਂ ਹੋਈ ਆ।
ਠੀਕ ਹੈ,
ਜਿਵੇਂ ਆਪਾਂ ਘਰੇ ਕੋਈ ਲੜਾਈ ਹੁੰਦੀ ਆ ਨਾ, ਲੜਾਈ ਉਹ ਤਾਂ ਹੀ ਮਿਟਦੀ ਆ ਵੀ ਸ਼ੁਰੂ ਕਿੱਥੋਂ ਹੋਈ ਆ।
ਹਾਂਜੀ,
ਜੇ ਲੜਾਈ ਦੀ ਜੜ ਨਾ ਲੱਭੇ ਓਨਾ ਚਿਰ ਲੜਾਈ ਨਹੀਂ ਮਿਟਦੀ, ਸਾਲਾਂ ਬੱਧੀ ਚੱਲਦੀ ਆ।
ਠੀਕ ਹੈ, ਠੀਕ ਹੈ,
ਤੇ ਜੜ ਜੇ ਫੜ ਲਈਏ ਫਿਰ ਲੜਾਈ ਖਤਮ ਹੋ ਜਾਂਦੀ ਆ।
ਠੀਕ ਹੈ,
ਉਹ ਲੜਕੀ ਨੂੰ ਕਲੌੜ ਬਣਦੇ ਆ ਤੇ ਉਹ ਕਹਿੰਦੀ ਵੀ ਮੈਂਸ ਜਦੋਂ ਆਉਂਦੇ ਉਹਦੇ ਰਸੌਲੀਆਂ ਅੰਦਰ, ਪਰ ਉਹਨਾਂ ਨੂੰ ਚੈੱਕ ਨਹੀਂ ਕਰਾਈਆਂ ਸੀ।
ਠੀਕ ਹੈ, ਠੀਕ ਹੈ, ਠੀਕ ਹੈ,
ਜਦੋਂ ਦੱਸਦਾ ਉਹ ਕਹਿੰਦੀ ਹਾਂ ਇਹ ਚੱਕਰ ਹੈਗਾ।
ਹੂੰ,
ਫਿਰ ਅਸੀਂ ਕਿਹਾ ਵੀ ਤੁਹਾਨੂੰ ਰਸੌਲੀ ਦੀ ਮੈਡੀਸਨ ਖਾਣੀ ਪੈਣੀ ਆ, ਜਦੋਂ ਰਸੌਲੀ ਨਿਕਲ ਗਈ ਸਕਿਨ ਤੁਹਾਡੀ ਆਪਦੇ ਆਪ ਹੀ ਠੀਕ ਹੋ ਜਾਣੀ ਆ, ਹੋਰ ਕੋਈ ਮੈਡੀਸਨ ਦੀ ਲੋੜ ਪੈਣੀ ਹੋਈ ਨਹੀਂ, ਕਿਉਂਕਿ ਆਪਾਂ ਜੜ ਫੜ ਲਈ।
ਕਿਆ ਬਾਤ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ vaid ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ vaid ਕਵਲਜੀਤ ਸਿੰਘ ਤੂਰ ਤੇ ਡਾਕਟਰ ਕ੍ਰਿਸ਼ਨ ਸਿੰਘ ਤੂਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਆਪਣੀ ਸਕਿਨ ਨੂੰ ਇਸ ਤੇਲ ਦੇ ਜ਼ਰੀਏ ਸਾਫ਼ ਸੁਥਰੀ ਰੱਖ ਸਕਦੇ ਹਾਂ ਹਮੇਸ਼ਾ ਲਈ, ਔਰ ਦਾਗ ਧੱਬੇ ਝੁਰੜੀਆਂ ਜਿਹੜੀਆਂ ਉਮਰ ਤੋਂ ਪਹਿਲਾਂ ਪੈ ਜਾਂਦੀਆਂ ਨੇ ਉਹਨਾਂ ਦਾ ਬੜਾ ਵਧੀਆ ਹੱਲ ਡਾਕਟਰ ਸਾਹਿਬ ਨੇ ਦੱਸਿਆ। ਉਮੀਦ ਕਰਦਾ ਹਾਂ ਵੀਡੀਓ ਉਹਨਾਂ ਲੋਕਾਂ ਤੱਕ, ਉਹਨਾਂ ਬੱਚਿਆਂ ਤੱਕ, ਉਹਨਾਂ ਭੈਣਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਸਕਿਨ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਅੱਜ ਦੇ ਨੇ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ ਜੀ ਇੱਥੇ ਕਿਸੇ ਨੇ ਸਕਿਨ ਬਾਬਤ, ਖਾਸ ਕਰਕੇ ਤੁਸੀਂ ਸਕਿਨ ਦਾ ਬੜਾ ਹਰੇਕ ਨੂੰ ਦੇਖ ਕੇ ਕੋਈ ਨਾ ਕੋਈ ਨੁਸਖਾ ਟੋਟਕਾ ਜ਼ਰੂਰ ਦਿੰਦੇ ਹੋ?
ਬਿਲਕੁਲ ਜੀ, ਆਪਣਾ ਪਿੰਡ ਭਿੰਡਰ ਕਲਾਂ ਜੀ, ਜ਼ਿਲ੍ਹਾ ਮੋਗਾ ਵਾ।
ਜੀ ਠੀਕ ਹੈ,
ਮੋਗੇ ਤੋਂ ਤਕਰੀਬਨ ਦਸ ਤੋਂ ਬਾਰਾਂ ਕਿਲੋਮੀਟਰ ਹੈਗਾ ਜੀ।
ਠੀਕ ਹੈ।
ਅਤੇ ਮਿਲਣ ਦਾ ਸਮਾਂ ਜਦੋਂ ਵੀ ਕਾਲ ਆਉਣਾ ਜੀ, ਕਾਲ ਕਰਕੇ ਆਓ।
ਠੀਕ ਹੈ ਜੀ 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 ਜੀ।
ਠੀਕ ਹੈ ਜੀ।
ਤੇ ਵੈਦ ਜੀ ਤੁਸੀਂ ਕਿੰਨੇ ਵਜੇ ਤੱਕ ਮਿਲਦੇ ਹੋ?
ਸਵੇਰ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਜੀ।
ਦੋ ਵਜੇ ਤੱਕ ਹੀ ਹੁੰਦੇ, ਉਸ ਤੋਂ ਬਾਅਦ ਫਿਰ ਡਾਕਟਰ ਸਾਹਿਬ ਹੁੰਦੇ ਨੇ।
ਦੋ ਵਜੇ ਤੱਕ। ਹਾਂ, ਹੁਣ ਤੇ ਮਿਲ ਪੈਂਦਾ, ਘਰੇ ਹੋਈ ਤਾਂ ਮਿਲ ਪੈਂਦਾ ਜੀ, ਤੇ ਜੇ ਬਾਹਰ ਕੰਮ ਕਰਨ ਕੋਈ ਜੜੀ ਬੂਟੀਆਂ ਲੈਣ ਗਏ ਫਿਰ ਦੱਸ ਦਿੰਦਾ ਮਰੀਜ਼ ਨੂੰ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ, ਮੈਂ ਫੇਰ ਕਹਿ ਰਿਹਾ, ਉਹਨਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਦਾਗ ਧੱਬੇ ਫਿੰਸੀਆਂ ਦਵਾਈਆਂ ਖਾ ਖਾ ਕੇ, ਅਸੀਂ ਕਹਿ ਲਈਏ ਕਿ ਕਾਸਮੈਟਿਕ ਦੇ ਪ੍ਰੋਡਕਟ ਯੂਜ਼ ਕਰ ਕਰਕੇ ਜਿਹੜੇ ਨਹੀਂ ਹੋਈ, ਮਤਲਬ ਸੈੱਟ ਹੀ ਨਹੀਂ ਹੋ ਰਿਹਾ ਉਹਨਾਂ ਦਾ ਫੇਸ, ਤਾਂ ਉਹਨਾਂ ਨੂੰ ਇੱਕ ਵਾਰ ਇਹ ਜ਼ਰੂਰ ਟਰਾਈ ਕਰਨਾ ਚਾਹੀਦਾ ਹੈ। ਤੇ ਜੇਕਰ ਇਹਦੇ ਨਾਲ ਫਰਕ ਨਾ ਪਵੇ ਜੀ, ਫਿਰ ਤੁਹਾਡੇ ਨਾਲ ਰਾਬਤਾ ਕਰ ਸਕਦੇ ਨੇ?
ਹਾਂਜੀ, ਕਰ ਸਕਦੇ, ਆਪਣੀ ਮੈਡੀਸਨ ਬਣੀ ਆ, ਦੋ ਤਰ੍ਹਾਂ ਦੇ ਕੈਪਸੂਲ, ਇੱਕ ਤਰ੍ਹਾਂ ਦੀ ਗੋਲੀ ਬਣੀ ਵੀ ਆ ਟੇਬਲੇਟ।
ਠੀਕ ਹੈ, ਠੀਕ ਹੈ,
ਇਹ ਆਪਾਂ ਤਿੰਨ ਚੀਜ਼ਾਂ ਦਿੰਦੇ ਹਾਂ, ਤਿੰਨ ਯੋਗ ਆ, ਤੇ ਰਿਜ਼ਲਟ ਦਿਨਾਂ 'ਚ ਹੀ ਮਿਲ ਜੂ, ਇੱਕ ਹਫ਼ਤੇ 'ਚ ਰਿਜ਼ਲਟ ਮਿਲ ਜੂ ਇਹਦੇ ਨਾਲ ਪੂਰਾ ਜੀ।
ਠੀਕ ਹੈ। ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ
ਡਾਕਟਰ ਸਾਹਿਬ, ਇੱਕ ਇਹ ਕਾਲੀ ਵੈਦ ਜੀ ਕਾਲੀ ਗੋਲੀ ਵੀ ਕੰਮ ਕਰੂਗੀ?
ਹਾਂਜੀ ਹਾਂਜੀ, ਜੜੀ ਬੂਟੀਆਂ ਤੇ ਬਣੀਆਂ ਸਾਰੀ।
ਮਤਲਬ ਕਾਲੀ ਗੋਲੀ ਕਾਲਾਪਨ ਜਿਹੜਾ ਸਕਿਨ ਤੇ।
ਚੱਕ ਦੂ, ਚੱਕ ਦੂ, ਚੱਕ ਦੂ, ਚੱਕ ਦੂ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਜੇਕਰ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦੇ ਦਿੱਤਾ ਹੈ vaid ਜੀ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।